ਬਾਲੀਵੁੱਡ ਤੇ ਬਾਲੀਵੁੱਡ ਐਕਟਰੈਸ Himanshi Khurana ਦੇ ਪਿਤਾ ਦੀਆਂ ਮੁਸ਼ਕਲਾਂ ਵਧੀਆਂ ਨੇ। ਜੀ ਹਾਂ, ਕੁਲਦੀਪ ਖੁਰਾਣਾ ਹੁਣਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ 14 ਦਿਨਾਂ ਦੇ ਵਾਸਤੇ ਜੇਲ੍ਹ ਭੇਜ ਦਿੱਤਾ ਗਿਆ।
ਨਾਲ ਹੋ ਜਾਓ ਭਾਜੀ।
ਜੀ ਹਾਂ, 14 ਦਿਨਾਂ ਦੇ ਵਾਸਤੇ ਜੇਲ੍ਹ ਭੇਜਿਆ ਗਿਆ Himanshi Khurana ਦੇ ਪਿਤਾ ਨੇ ਕੁਲਦੀਪ ਖੁਰਾਣਾ। ਦਰਅਸਲ ਇਹਨਾਂ ਦੀ ਕੋਈ ਝੜਪ ਹੋਈ ਹੈ, ਜੋ ਸਾਡੇ ਕੋਲੇ ਜਾਣਕਾਰੀ ਪਹੁੰਚ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਨਾਇਬ ਤਹਿਸੀਲਦਾਰ ਜਗਪਾਲ ਸਿੰਘ ਹੁਣਾਂ ਦੇ ਨਾਲ ਉਹਨਾਂ ਦਾ ਝਗੜਾ ਹੋਇਆ ਹੈ ਔਰ ਨਾਇਬ ਤਹਿਸੀਲਦਾਰ ਜਗਪਾਲ ਸਿੰਘ ਹੁਣਾਂ ਦਾ ਕਹਿਣਾ ਹੈ ਕਿ ਉਹ ਲੁਧਿਆਣੇ ਵਿੱਚ ਮੇਰੇ ਦਫ਼ਤਰ ਦੇ ਵਿੱਚ ਆਏ ਔਰ ਮੈਂ ਰਿਹਾਇਸ਼ ਤੇ ਸੀ ਔਰ ਮੇਰੇ ਨਾਲ ਗਾਲੀ ਗਲੋਚ ਕੀਤਾ, ਮੇਰੇ ਦਫ਼ਤਰ ਦੇ ਵਿੱਚ ਆਣ ਕੇ ਮੈਨੂੰ ਗਾਲਾਂ ਕੱਢੀਆਂ, ਗਾਲੀ ਗਲੋਚ ਕੀਤਾ ਗਿਆ ਔਰ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਜਗਪਾਲ ਸਿੰਘ ਹੁਣਾਂ ਤੇ ਕਿ ਜਗਪਾਲ ਤੇ ਕੁਲਦੀਪ ਖੁਰਾਣਾ ਹੁਣਾਂ ਦੀ ਘਰ ਦੀ ਦਾ ਆਪਸੀ ਨਜਾਇਜ਼ ਸਬੰਧ ਹੈ।
ਆ ਜਾ। ਕਲੋਜ਼ ਕਰ ਲਾ, ਕਲੋਜ਼ ਕਲੋਜ਼। ਕਰ ਲਾ, ਕਰ ਲਾ, ਕਰ ਲਾ, ਜ਼ੂਮ ਨਹੀਂ।
ਸੋ ਇਸ ਗੱਲ ਨੂੰ ਲੈ ਕੇ ਕੁਲਦੀਪ ਖੁਰਾਣਾ ਹੁਣਾਂ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ, ਗਾਲੀ ਗਲੋਚ ਕੀਤਾ।
ਹੋਰ ਕਰ ਲਾ। ਅੰਦਰ ਐਂਟਰੀ ਕਰ।
ਇਹ ਇਲਜ਼ਾਮ ਜਗਪਾਲ ਹੁਣਾਂ ਦਾ, ਨਾਇਬ ਤਹਿਸੀਲਦਾਰ ਹੁਣਾਂ ਦਾ ਕਹਿਣਾ ਹੈ ਕਿ ਇਹ ਇਲਜ਼ਾਮ ਜਿਹੜੇ ਨੇ ਉਹ ਮੇਰੇ ਤੇ ਲਗਾਏ ਜਾ ਰਹੇ ਨੇ।
ਬਸ ਬਸ, ਆ ਜਾ।
ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਅਦਾਕਾਰਾ Himanshi Khurana, ਬਾਲੀਵੁੱਡ ਤੇ ਬਾਲੀਵੁੱਡ ਦੇ ਵਿੱਚ ਇਹਨਾਂ ਨੂੰ ਤੁਸੀਂ ਦੇਖਿਆ ਹੋਵੇਗਾ, ਤਾਂ ਇਹਨਾਂ ਦੇ ਪਿਤਾ ਦੀਆਂ ਮੁਸ਼ਕਲਾਂ ਵਧੀਆਂ ਨੇ। 14 ਦਿਨਾਂ ਦੇ ਵਾਸਤੇ ਜੇਲ੍ਹ ਭੇਜ ਦਿੱਤਾ ਗਿਆ ਹੈ। ਨਾਇਬ ਤਹਿਸੀਲਦਾਰ ਦੇ ਨਾਲ ਗਾਲੀ ਗਲੋਚ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਉਹਨਾਂ ਨੂੰ ਧਮਕੀਆਂ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਕੁਲਦੀਪ ਖੁਰਾਣਾ ਹੁਣਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਕਿ ਜਗਪਾਲ ਸਿੰਘ ਜਿਹੜਾ ਨਾਇਬ ਤਹਿਸੀਲਦਾਰ ਹੈ, ਉਹਦੇ ਮੇਰੀ ਪਤਨੀ ਦੇ ਨਾਲ ਨਜਾਇਜ਼ ਸਬੰਧ ਨੇ, ਇਹ ਇਲਜ਼ਾਮ ਲਗਾਏ ਗਏ ਨੇ। ਹਾਲਾਂਕਿ ਨਾਇਬ ਤਹਿਸੀਲਦਾਰ ਜਿਹੜੇ ਨੇ ਉਹ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਰਹੇ ਨੇ, ਪਰ ਇਸ ਕਰਕੇ ਉਹਨਾਂ ਨੂੰ ਹੁਣ ਹਿਰਾਸਤ ਦੇ ਵਿੱਚ ਲੈ ਕੇ ਤੇ ਜੇਲ੍ਹ 14 ਦਿਨ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ।
ਨਾਲ ਹੋ ਜਾਓ ਭਾਜੀ।
ਮੇਰੇ ਨਾਲ ਮੇਰੇ ਸਹਿਯੋਗੀ ਗੁਰਾਇਆ ਤੋਂ ਮਨੀਸ਼ ਬਾਵਾ ਜੁੜ ਚੁੱਕੇ ਨੇ। ਮਨੀਸ਼ ਜੀ, ਪੂਰੀ ਜਾਣਕਾਰੀ ਜ਼ਰੂਰ ਦੇ ਦਿਓ। ਇੱਕ ਅਦਾਕਾਰ Himanshi Khurana ਦੇ ਪਿਤਾ ਨੂੰ 14 ਦਿਨ ਦੀ ਜੇਲ੍ਹ ਭੇਜਿਆ ਗਿਆ ਹੈ। ਅਸਲ ਦੇ ਵਿੱਚ ਇਹ ਮਾਮਲਾ ਕੀ ਹੈ?
ਬਿਲਕੁਲ ਸੰਧੂ ਸਾਹਿਬ, ਜਿਵੇਂ ਪਤਾ ਹੀ ਹੈ ਕਿ ਕਰੀਬ 5 ਮਹੀਨੇ ਪਹਿਲਾਂ ਜਦੋਂ ਲੋਕ ਸਭਾ ਦੇ ਇਲੈਕਸ਼ਨ ਹੋ ਰਹੇ ਸੀ, ਕੋਡ ਲੱਗਾ ਹੋਇਆ ਸੀਗਾ, ਉਸ ਟਾਈਮ ਜਿਹੜੇ ਇੱਥੇ ਉਸ ਟਾਈਮ ਨਾਇਬ ਤਹਿਸੀਲਦਾਰ ਮੌਜੂਦ ਸੀਗੇ ਸਰਦਾਰ ਜਗਪਾਲ ਸਿੰਘ ਹੋਣੀ, ਉਹ ਡਿਊਟੀ ਤੇ ਤੈਨਾਤ ਸੀ, ਆਪਣੇ ਆਫਿਸ ਦੇ ਵਿੱਚ ਸੀਗੇ। ਜਦੋਂ ਉਹਨਾਂ ਨੇ ਪੁਲਿਸ ਨੂੰ ਜਿਹੜੀ ਸਟੇਟਮੈਂਟ ਦਿੱਤੀ ਹੈ ਕਿ ਉਹ ਪੀਐਮ ਜਦੋਂ ਨਰਿੰਦਰ ਮੋਦੀ ਹੋਣੀ ਜਲੰਧਰ ਦੇ ਵਿੱਚ ਆ ਰਹੇ ਸੀਗੇ, ਉਸ ਦੇ ਰਿਗਾਰਡਿੰਗ ਉਹ ਡਿਊਟੀ ਤੇ ਆਪਣੇ ਜਾਣ ਲਈ ਗੱਡੀ ਵੱਲ ਜਾ ਰਹੇ ਸੀਗੇ ਤੇ ਉਦੋਂ ਜਿਹੜੇ Himanshi Khurana ਦੇ ਜਿਹੜੇ ਪਿਤਾ ਜੀ ਜਿਹੜੇ ਦੱਸ ਰਹੇ ਜਿਹੜੇ ਉਹ ਆਏ ਆ ਤੇ ਉਹਨਾਂ ਨਾਲ ਗਾਲੀ ਗਲੋਚ ਕੀਤੀ ਆ, ਹੱਥੋਂ ਪਾਈ ਹੋਏ ਆ, ਜਿਹਨਾਂ ਦੀ ਬਕਾਇਦਾ ਸਬ ਤਹਿਸੀਲ ਦੇ ਵਿੱਚ ਜੋ ਸੀਸੀਟੀਵੀ ਲੱਗੇ ਹੋਏ ਆ, ਉਹਦੇ ਵਿੱਚ ਸਾਰੀ ਫੁਟੇਜ ਵੀ ਰਿਕਾਰਡ ਹੋਈ ਹੈਗੀ ਆ, ਉਹ ਸਾਰਾ ਰਿਕਾਰਡਿੰਗ ਵੀ ਹੋਈ ਹੈਗੀ ਹੈ, ਜੋ ਉਹਨਾਂ ਨੇ ਐਵੀਡੈਂਸ ਦੇ ਤੌਰ ਤੇ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਦਿੱਤਾ।
ਆ ਜਾ। ਕਲੋਜ਼ ਕਰ ਲਾ, ਕਲੋਜ਼ ਕਲੋਜ਼। ਕਰ ਲਾ, ਕਰ ਲਾ, ਕਰ ਲਾ, ਕਰ ਲਾ, ਜ਼ੂਮ ਨਹੀਂ। ਹੋਰ ਕਰ ਲਾ। ਅੰਦਰ ਐਂਟਰੀ ਕਰ। ਬਸ ਬਸ, ਆ ਜਾ।
ਤੇ ਜਿਸ ਤੋਂ ਬਾਅਦ ਉਹਨਾਂ ਦੇ ਖਿਲਾਫ ਜਿਹੜਾ ਥਾਣਾ ਗੁਰਾਇਆ ਦੇ ਵਿੱਚ ਕਰੀਬ 5 ਮਹੀਨੇ ਪਹਿਲਾਂ ਦਾ ਜਿਹੜਾ ਇਹ ਮਾਮਲਾ ਜਿਹੜਾ ਦੱਸਿਆ ਜਾਂਦਾ, 28/5 ਨੂੰ ਜਿਹੜੀ FIR ਦਰਜ ਹੋਈ ਆ ਗੁਰਾਇਆ ਥਾਣੇ ਦੇ ਵਿੱਚ ਉਹਨਾਂ ਦੇ ਖਿਲਾਫ। ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਰੇਡ ਚੱਲ ਰਹੀ ਸੀਗੀ, ਨਹੀਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਰਹੇ ਸੀਗੇ, ਜਿਸ ਤੋਂ ਬਾਅਦ ਕੱਲ ਜਿਹੜਾ ਹੈ ਉਹਨਾਂ ਨੂੰ ਪੁਲਿਸ ਵੱਲੋਂ ਲੁਧਿਆਣਾ ਤੋਂ ਜਿਹੜਾ ਗ੍ਰਿਫਤਾਰ ਜਿਹੜਾ ਕੀਤਾ ਗਿਆ ਤੇ ਜਿਸ ਤੋਂ ਬਾਅਦ ਫਿਲੌਰ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਨੂੰ 14 ਦਿਨ ਦੇ ਨਿਆਂਇਕ ਹਿਰਾਸਤ ਵਿੱਚ ਜਿਹੜਾ ਭੇਜਿਆ ਗਿਆ।
ਜੀ, ਬਹੁਤ ਬਹੁਤ ਸ਼ੁਕਰੀਆ ਮਨੀਸ਼ ਜੀ ਜਾਣਕਾਰੀ ਦੇਣ ਦੇ ਵਾਸਤੇ। ਤਾਂ ਜਿਵੇਂ ਸਾਡੇ ਸਹਿਯੋਗੀ ਨੇ ਜਾਣਕਾਰੀ ਦਿੱਤੀ ਹੈ ਕਿ ਝਗੜਾ ਸੀਗਾ, ਝਗੜੇ ਤੋਂ ਬਾਅਦ ਗਾਲੀ ਗਲੋਚ ਹੋਇਆ ਤੇ ਉਸ ਤੋਂ ਬਾਅਦ ਲੁਧਿਆਣਾ ਤੋਂ Himanshi Khurana ਦੇ ਪਿਤਾ ਕੁਲਦੀਪ ਖੁਰਾਣਾ ਨੂੰ ਗ੍ਰਿਫਤਾਰ ਕਰਕੇ ਫਿਲੌਰ ਦੀ ਮਾਣਯੋਗ ਅਦਾਲਤ 'ਚ ਪੇਸ਼ ਕੀਤਾ ਤੇ ਹੁਣ ਉਹਨਾਂ ਨੂੰ 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ।
ਹਾਂਜੀ, ਕੀ ਨਾਂ ਤੁਹਾਡਾ?
ਕੁਲਦੀਪ ਸਿੰਘ ਖੁਰਾਣਾ।
ਭਾਜੀ, ਕੀ ਕਹਿਣਾ ਚਾਹੁੰਦੇ ਆ ਨਾ ਭਾਜੀ, ਕੀ ਕਹਿਣਾ?
ਨਾਲ ਲੜਾਈ ਝਗੜਾ ਹੋਇਆ ਵਾ ਜੀ।
ਹਾਂਜੀ।
ਨਾਇਬ ਤਹਿਸੀਲਦਾਰ ਜੈਗੋਪਾਲ।
ਜਗਪਾਲ ਸਿੰਘ।
ਭਾਜੀ, ਤੁਸੀਂ ਖੁਰਾਨਾ ਦੇ ਪਿਤਾ ਜੀ ਆ?
ਹਾਂਜੀ, ਹਿਮਾਂਸ਼ੀ ਖੁਰਾਣਾ ਦਾ ਫਾਦਰ ਨਾਮ ਹੈ।
ਕੀ ਮੰਗ ਕਰਦੇ ਹੋ ਤੁਸੀਂ ਆਪਣੇ ਵੱਲੋਂ?
ਮੈਂ ਇਨਸਾਫ ਦੀ ਮੰਗ ਕਰਦਾ ਵੀ।
ਮੈਂ ਏਸੀ ਹਰਪ੍ਰੀਤ ਸਿੰਘ ਹਾਂ।
ਹਾਂਜੀ।
ਥਾਣਾ ਗ੍ਰਹਿ ਲੱਗਾ ਜੀ।
ਹਾਂਜੀ।
ਇਹ ਆਪਣਾ ਹੈਗਾ ਆ ਕੁਲਦੀਪ ਸਿੰਘ ਖੁਰਾਣਾ।
ਹਾਂਜੀ।
ਤੇ ਆਪਣਾ ਇਹਨੇ ਨਾ ਨਾਇਬ ਤਹਿਸੀਲਦਾਰ ਦੇ ਗਲ ਪਿਆ ਇਹ।
ਹਾਂਜੀ।
ਤੇ ਨਾਇਬ ਤਹਿਸੀਲਦਾਰ ਦੇ ਗਲ ਪਿਆ ਸੀ ਤੇ ਇਹਨੂੰ ਆਪਣਾ ਪੇਸ਼ ਜੀ ਕੀਤਾ, ਫੜ ਕੇ ਲੁਧਿਆਣੇ ਫੜ ਕੇ ਲਿਆਏ ਕੱਲ।
ਹਾਂਜੀ।
ਤੇ ਅੱਜ ਇਹਨੂੰ ਜੱਜ ਸਾਹਿਬ ਦੇ ਪੇਸ਼ ਕੀਤਾ।
ਤੇ ਇੱਕ ਬਾਲੀਵੁੱਡ ਜਿਹੜੀ ਅਦਾਕਾਰ ਹੈ, ਉਹਨਾਂ ਦੇ ਫਾਦਰ ਸਾਹਿਬ ਹੈ?
ਇਹ ਉਹਦੇ ਫਾਦਰ ਸਾਹਿਬ ਨੇ।
ਕੌਣ ਹੈ ਉਹ ਅਦਾਕਾਰ, ਕੌਣ ਹੈ?
ਉਹਦਾ ਗੱਲ ਦਾ ਪੂਰਾ ਨਾਂ ਨਹੀਂ ਉਹਦਾ, ਖੁਰਾਣਾ ਕਰਕੇ ਜਿਹਦਾ ਗਾਣਾ ਨਹੀਂ ਮਸ਼ਹੂਰ ਹੈਗਾ, ਉਹ ਕੀ ਗਾਣਾ ਆ, ਬੈਲ ਬਟਨ ਵਾਲਾ।
ਹਾਂਜੀ।
ਉਹਦਾ ਡੈਡੀ ਹੈ।
ਉਹਨਾਂ ਦੇ ਫਾਦਰ ਸਾਹਿਬ।
ਆਹੋ।
ਕਿਹੜੇ ਫਿਲੌਰ ਦੇ ਤਹਿਸੀਲਦਾਰ ਸੀ ਕਿ ਹੋਰ?
ਨਾਇਬ ਉਹ ਆਪਣੇ ਕਿਰਾਇਆਂ ਦੇ।
ਗੁਰਾਇਆਂ ਦੇ ਤਹਿਸੀਲਦਾਰ ਨੇ।
ਹੁਣ ਕਿੰਨੇ ਦਿਨਾਂ ਲਈ ਭੇਜਿਆ ਜੀ ਇਹਨਾਂ ਨੂੰ?
14 ਦਿਨਾਂ ਲਈ।
14 ਦਿਨ ਲਈ। ਇਹ ਹੋਰ ਇਕੱਲੇ ਹੀ ਹੈ ਕਿ ਨਾਲ ਹੋਰ ਵੀ?
ਨਹੀਂ, ਇਕੱਲੇ।
ਇਕੱਲੇ ਹੀ ਆ।